ਹੁਣ ਪਰਹੇਜ਼ ਨੂੰ ਜੇ ਆਪਾਂ ਆਯੁਰਵੇਦ ਦੀ ਦ੍ਰਿਸ਼ਟੀ ਨਾਲ ਦੇਖਾਂਗੇ ਤਾਂ ਤਿੰਨ ਕੈਟਾਗਰੀ 'ਚ ਆਊਗਾ ਮੇਨ ਦੇ ਵਿੱਚ। ਵਾਤ ਵਾਲੇ ਨੂੰ ਖੱਟਾ ਜ਼ਹਿਰ ਦੇ ਸਮਾਨ ਮੈਂ ਦੱਸਿਆ ਪਹਿਲਾਂ ਵੀ, ਜੇ ਉਹ ਖੱਟਾ ਖਾ ਲੂਗਾ ਤਾਂ ਉਹਨੂੰ ਦਰਦ ਵੱਧ ਜਾਊਗਾ, ਸੋਜਸ਼ ਹੋਣੀ ਸ਼ੁਰੂ ਹੋ ਜਾਊਗੀ। ਸੋ ਕਿਹੜੀਆਂ-ਕਿਹੜੀਆਂ ਚੀਜ਼ਾਂ ਛੱਡਣੀਆਂ ਨੇ, ਇਹਦੇ ਵਿੱਚ ਸਭ ਤੋਂ ਪਹਿਲਾਂ ਆ ਜਾਊਗਾ ਜਦੋਂ ਸਾਨੂੰ ਬਹੁਤ ਜ਼ਿਆਦਾ ਫਰਜ਼ ਕਰ ਲਓ ਵਾਤ ਦਾ ਰੋਗ ਹੋ ਗਿਆ ਕਿਸੇ ਨੂੰ ਗਠੀਆ, ਉਹਦੇ ਵਾਸਤੇ ਕੀ ਕੀ ਪਰਹੇਜ਼ ਆ। ਜਦੋਂ ਵੀ ਅਸੀਂ ਭੋਜਨ ਕਰ ਲਿਆ ਉਹਦੇ ਤੋਂ ਡੇਢ ਘੰਟਾ ਤੱਕ ਕਫ ਵੱਧਦੀ ਆ ਮਿਹਦੇ 'ਚ। ਕਫ ਕਿਹੜੇ ਨੇ? ਉਹ ਐਸਿਡਸ ਨੇ ਜਿਹੜੇ ਉਸ ਨੂੰ ਕਿੱਟ ਭਾਗ ਕਰਦੇ ਨੇ। ਜਦੋਂ ਅਸੀਂ ਇਦਾਂ ਦਾ ਕੋਈ ਗਨਿਸ਼ਟ ਪਦਾਰਥ ਖਾ ਲਿਆ ਤਾਂ ਉਹ ਕੈਮੀਕਲਸ ਨੂੰ ਜ਼ੋਰ ਵੱਧ ਲਾਉਣਾ ਪਊਗਾ। ਹੁਣ ਕਫ ਦੇ ਵਿੱਚ ਵੀ ਬਹੁਤ ਪਰਹੇਜ਼ ਰੱਖਣ ਦੀ ਲੋੜ ਹੁੰਦੀ ਆ। ਕਫ ਤੋਂ ਭਾਵ ਹੁੰਦਾ, ਕਫ ਹੁੰਦਾ ਪਾਣੀ। ਕਫ ਨਾਲ ਕੀ ਕੀ ਹੁੰਦਾ ਸਾਨੂੰ ਪਤਾ ਕਿਵੇਂ ਲੱਗਦਾ ਵੀ ਕਫ ਵਧੀ ਹੋਈ ਆ? ਦੇਖੋ ਕਫ ਦੇ ਰੋਗ ਨੇ ਜਿਹੜੇ, ਕਫ ਦਾ ਸਥਾਨ ਆ ਆਹ ਸਥਾਨ। ਦੋਸਤੋ ਅੱਜ ਆਪਾਂ ਗੱਲ ਕਰਾਂਗੇ ਪਰਹੇਜ਼ ਦੀ। ਜਿਵੇਂ ਤੁਸੀਂ ਸਾਰਿਆਂ ਨੇ ਇੱਕ ਗੱਲ ਤਾਂ ਸੁਣੀ ਓ ਆ ਵੀ ਇਲਾਜ ਨਾਲੋਂ ਪਰਹੇਜ਼ ਚੰਗਾ। ਇਹਦਾ ਮਤਲਬ ਕੀ ਆ ਵੀ ਜਦੋਂ ਵੀ ਅਸੀਂ ਕੋਈ ਔਸ਼ਧੀ ਸ਼ੁਰੂ ਕਰ ਲਈ, ਕੋਈ ਇਲਾਜ ਸ਼ੁਰੂ ਕਰ ਲਿਆ, ਜਾਂ ਸਾਨੂੰ ਕਿਸੇ ਪ੍ਰੋਬਲਮ ਨੇ ਆ ਕੇ ਘੇਰ ਲਿਆ, ਕਿਸੇ ਰੋਗ ਨੇ ਆ ਕੇ ਘੇਰ ਲਿਆ, ਤਾਂ ਕੁਛ ਉਹ ਚੀਜ਼ਾਂ ਜਿਹੜੀਆਂ ਇੱਕ ਐਰਰ ਨੇ ਇਸ ਇਲਾਜ ਦੇ ਲਈ, ਉਹਨਾਂ ਨੂੰ ਛੱਡ ਦੇਣਾ, ਚੰਗੀਆਂ ਚੀਜ਼ਾਂ ਨੂੰ ਅਪਣਾ ਲੈਣਾ, ਇਹੀ ਪਰਹੇਜ਼ ਆ। ਹੁਣ ਪਰਹੇਜ਼ ਨੂੰ ਜੇ ਆਪਾਂ ਆਯੁਰਵੇਦ ਦੀ ਦ੍ਰਿਸ਼ਟੀ ਨਾਲ ਦੇਖਾਂਗੇ ਤਾਂ ਤਿੰਨ ਕੈਟਾਗਰੀ 'ਚ ਆਊਗਾ ਮੇਨ ਦੇ ਵਿੱਚ, ਵਾਤ, ਪਿੱਤ, ਕਫ। ਹੁਣ ਵਾਤ ਬਾਰੇ ਆਪਾਂ ਨੇ ਬਹੁਤ ਚਰਚਾ ਕੀਤੀ ਆ। ਵਾਤ ਹੁੰਦਾ ਵਾਯੂ ਦੇ ਰੋਗ। ਵਾਯੂ ਦੇ ਰੋਗ ਕਿਹੜੇ ਹੁੰਦੇ ਨੇ ਸਾਰਿਆਂ ਨੂੰ ਪਤਾ ਹੀ ਆ, ਜਿਹੜੇ ਸੰਗਤ ਜੁੜੀ ਹੋਈ ਆ। ਵਾਯੂ ਦੇ ਰੋਗ ਹੁੰਦੇ ਨੇ, ਦਰਦਾਂ ਨਾਲ ਸਿੱਧਾ ਜਿਹਾ ਸੰਬੰਧ ਹੁੰਦਾ। ਤਾਂ ਉਹਦੇ 'ਚ ਸਾਨੂੰ ਕਿਹੜੀਆਂ ਚੀਜ਼ਾਂ ਦਾ ਤਿਆਗ ਕਰਨਾ ਪਊਗਾ ਜਿਹੜੀਆਂ ਬਹੁਤ ਜ਼ਿਆਦਾ ਵੈ ਭਰੀਆਂ ਨੇ, ਠੰਡੀਆਂ ਨੇ, ਖੱਟੀਆਂ ਨੇ, ਕਿਉਂਕਿ ਦਰਦ ਵਧੂਗਾ। ਜੇ ਵਾਤ ਵਾਲੇ ਨੂੰ ਖੱਟਾ ਜ਼ਹਿਰ ਦੇ ਸਮਾਨ ਮੈਂ ਦੱਸਿਆ ਪਹਿਲਾਂ ਵੀ, ਜੇ ਉਹ ਖੱਟਾ ਖਾ ਲੂਗਾ ਤਾਂ ਉਹਨੂੰ ਦਰਦ ਵੱਧ ਜਾਊਗਾ, ਸੋਜਸ਼ ਹੋਣੀ ਸ਼ੁਰੂ ਹੋ ਜਾਊਗੀ। ਸੋ ਕਿਹੜੀਆਂ-ਕਿਹੜੀਆਂ ਚੀਜ਼ਾਂ ਛੱਡਣੀਆਂ ਨੇ, ਇਹਦੇ ਵਿੱਚ ਸਭ ਤੋਂ ਪਹਿਲਾਂ ਆ ਜਾਊਗਾ ਜਦੋਂ ਸਾਨੂੰ ਬਹੁਤ ਜ਼ਿਆਦਾ ਫਰਜ਼ ਕਰ ਲਓ ਵਾਤ ਦਾ ਰੋਗ ਹੋ ਗਿਆ ਕਿਸੇ ਨੂੰ ਗਠੀਆ, ਉਹਦੇ ਵਾਸਤੇ ਕੀ ਕੀ ਪਰਹੇਜ਼ ਆ? ਖੱਟੀਆਂ ਚੀਜ਼ਾਂ ਦਾ ਪਰਹੇਜ਼ ਆ, ਅਚਾਰ ਹੋ ਗਿਆ, ਇਮਲੀ ਹੋ ਗਈ, ਸੌਸ, ਸਿਰਕਾ, ਦਹੀਂ, ਲੱਸੀ। ਇੱਕ ਤਾਂ ਇਹ ਖੱਟੀ ਸ਼੍ਰੇਣੀ 'ਚ ਜਿਹੜੀਆਂ ਆ ਗਈਆਂ ਇਹਨਾਂ ਨੂੰ ਬੰਦ ਕਰ ਦੇਣਾ। ਤੇ ਦੂਜਾ ਜਿਹੜੀਆਂ ਚੀਜ਼ਾਂ ਵਾਯੂ ਯੁਕਤ ਨੇ। ਵਾਯੂ ਯੁਕਤ ਕਿਹੜੀਆਂ ਚੀਜ਼ਾਂ ਹੁੰਦੀਆਂ ਨੇ? ਜਿਹੜੀਆਂ ਭੋਜਨ ਜਿਹੜੇ ਜੇ ਸਿੱਧੇ ਤੌਰ ਤੇ ਅਸੀਂ ਸਮਝਣਾ ਹੋਵੇ ਦੇਰ ਨਾਲ ਪਚਦੇ ਨੇ, ਜਿਵੇਂ ਮਾਂਹ ਹੋ ਗਏ। ਮਾਂਹ ਬਹੁਤ ਗ੍ਰਿਸਤ ਹੁੰਦੇ ਨੇ, ਪਚਣ ਦੇ ਵਿੱਚ ਉਹਨਾਂ ਨੂੰ ਬਹੁਤ ਸਮਾਂ ਲੱਗਦਾ। ਜਦੋਂ ਇਹ ਇਹ ਕਿਉਂ ਦੱਸਿਆ ਜਾਂਦਾ ਵੀ ਦੇਰ ਨਾਲ ਜਿਹੜੇ ਪਚਦੇ ਨੇ ਉਹ ਕਿਵੇਂ ਵਾਯੂ ਕਾਰਕ ਹੋ ਗਏ? ਉਹਦਾ ਸਿੱਧਾ ਹੀ ਮਤਲਬ ਆ, ਜਦੋਂ ਅਸੀਂ ਕੋਈ ਵੀ ਪਦਾਰਥ ਖਾਂਦੇ ਹਾਂ ਤਾਂ ਕੀ ਹੁੰਦਾ?
ਸਾਡੇ ਅੰਦਰ ਜਾ ਕੇ ਉਹਨੇ ਪਚਣਾ ਸ਼ੁਰੂ ਹੁੰਦਾ। ਜਦੋਂ ਵੀ ਅਸੀਂ ਭੋਜਨ ਕਰ ਲਿਆ, ਉਹਦੇ ਤੋਂ ਡੇਢ ਘੰਟਾ ਤੱਕ ਕਫ ਵੱਧਦੀ ਆ ਮਿਹਦੇ 'ਚ। ਕਫ ਕਿਹੜੇ ਨੇ? ਉਹ ਐਸਿਡਸ ਨੇ ਜਿਹੜੇ ਉਸ ਨੂੰ ਕਿੱਟ ਭਾਗ ਕਰਦੇ ਨੇ। ਜਦੋਂ ਅਸੀਂ ਇੱਦਾਂ ਦਾ ਕੋਈ ਗਨਿਸ਼ਟ ਪਦਾਰਥ ਖਾ ਲਿਆ ਤਾਂ ਉਹ ਕੈਮੀਕਲਸ ਨੂੰ ਜ਼ੋਰ ਵੱਧ ਲਾਉਣਾ ਪਊਗਾ। ਜਦੋਂ ਸਾਡੇ ਨਾਲ ਅੰਦਰ ਕੋਈ ਇਲਨੈਸ ਆ, ਫਰਜ਼ ਕਰ ਲਓ ਸਾਨੂੰ ਗਠੀਆ, ਜੋੜਾਂ ਦਾ ਦਰਦ ਆ, ਵਾਯੂ ਦਾ ਦਰਦ ਆ, ਤਾਂ ਉਸ ਪ੍ਰੋਬਲ ਉਹ ਜਿਹੜਾ ਸਾਡੀ ਸ਼ਕਤੀ ਆ ਅੰਦਰ, ਜਠਰ ਅਗਨੀ ਆ, ਉਹਨੇ ਰੋਗ ਨਾਲ ਵੀ ਲੜਨਾ ਅਤੇ ਉਸ ਭੋਜਨ ਨੂੰ ਵੀ ਪਚਾਉਣਾ। ਤਾਂ ਉੱਥੇ ਕੀ ਬਣੂਗਾ? ਭੋਜਨ ਸੜਨਾ ਸ਼ੁਰੂ ਹੋ ਜਾਊਗਾ, ਐਸਿਡ ਬਣਨਾ ਸ਼ੁਰੂ ਹੋ ਜਾਊਗਾ। ਜਦੋਂ ਐਸਿਡ ਬਣਨਾ ਸ਼ੁਰੂ ਹੋ ਗਿਆ ਤਾਂ ਵਾਯੂ ਊਰਧਵ ਹੋਣ ਲੱਗ ਜੂਗੀ। ਜਦੋਂ ਵਾਯੂ ਊਰਧਵ ਹੋਊਗੀ ਤਾਂ ਵਾਤ ਰੋਗੀ ਬਹੁਤ ਤੰਗ ਹੋਊਗਾ। ਤਾਂ ਕਰਕੇ ਜਿਹੜੇ ਦੇਰ ਨਾਲ ਭੋਜਨ ਪਚਦੇ ਨੇ ਉਹ ਵਾਯੂ ਕਾਰਕ ਹੁੰਦੇ ਨੇ। ਇਹ ਹੋ ਗਿਆ ਵਾਤ ਵਾਲਾ। ਉਹ ਤੋਂ ਬਾਅਦ ਆ ਗਈ ਪਿੱਤ। ਹੁਣ ਪਿੱਤ ਦਾ ਸਮਝੀਏ, ਪਿੱਤ ਵਾਲਿਆਂ ਦਾ ਹਾਜ਼ਮਾ ਬੜਾ ਦਰੁਸਤ ਹੁੰਦਾ, ਉਹਨਾਂ ਨੂੰ ਭੋਜਨ ਛੇਤੀ ਪਚ ਜਾਂਦੇ ਨੇ। ਪਰ ਜਦੋਂ ਸਾਨੂੰ ਪਿੱਤ ਵੱਧ ਗਈ ਜਾਂ ਲੋੜ ਤੋਂ ਜ਼ਿਆਦਾ ਅੰਦਰ ਅਗਨੀ ਹੋ ਗਈ ਤਾਂ ਕੀ ਹੋਊਗਾ? ਫਿਰ ਅਮਲ ਪਿੱਤ ਹੋ ਜਾਊਗਾ, ਐਸਿਡ ਬਣ ਜਾਊਗਾ। ਐਸਿਡ ਦੇ ਵਿੱਚ ਤੁਸੀਂ ਕੀ ਕਰਨਾ? ਜਿਹੜੀਆਂ ਚੀਜ਼ਾਂ ਮਸਾਲੇਦਾਰ ਨੇ ਜ਼ਿਆਦਾ ਜਾਂ ਗਰਮ ਗਰਮ ਚੀਜ਼ਾਂ ਨੇ, ਉਹਨਾਂ ਨੂੰ ਸਾਨੂੰ ਛੱਡਣਾ ਪਊਗਾ। ਗਰਮ ਚੀਜ਼ਾਂ ਤੋਂ ਭਾਵ ਆ ਗਿਆ ਜਿਵੇਂ ਜਿਮੀ ਕੰਦ ਹੋ ਗਿਆ, ਨੌਨ ਵੈਜ ਹੋ ਗਿਆ, ਜਿਹੜੀਆਂ ਜਿਵੇਂ ਮੱਛੀ ਹੋ ਗਈ, ਇਹ ਚੀਜ਼ਾਂ ਨੂੰ ਬੰਦ ਕਰਨਾ ਪਊਗਾ। ਆਮਲੇਟ, ਬਹੁਤ ਤਲ ਕੇ ਚੀਜ਼ਾਂ ਨੂੰ, ਬਹੁਤ ਮਸਾਲੇ ਯੁਕਤ ਪਦਾਰਥ ਨੇ ਜਿਹੜੇ, ਉਹਨਾਂ ਨੂੰ ਛੱਡਣਾ ਪਊਗਾ। ਪਿੱਤ ਦੇ ਰੋਗ, ਬਲੋਟਿੰਗ ਹੋਣਾ ਜਾਂ ਸਖਤ ਹੋ ਜਾਣਾ ਪੇਟ ਦਾ, ਇਹ ਵੀ ਪਿੱਤ ਦਾ ਰੋਗ ਆ। ਪਿੱਤ ਦੇ ਵਿੱਚ ਪਰਹੇਜ਼ ਇਹਨਾਂ ਚੀਜ਼ਾਂ ਦੇ ਨੇ, ਗਰਮ ਚੀਜ਼ਾਂ। ਅਤੇ ਖਾਣਾ ਫਿਰ ਕੀ ਆ? ਜਿਵੇਂ ਠੰਡੇ ਪਦਾਰਥ ਨੇ ਜਿਹੜੇ, ਜਿਵੇਂ ਅੱਜ ਕੱਲ੍ਹ ਮੌਸਮ ਗਰਮੀ ਦਾ, ਅਸੀਂ ਸ਼ਰਬਤ ਪੀ ਸਕਦੇ ਹਾਂ, ਸੱਤੂ ਮੈਂ ਬਹੁਤ ਵਾਰ ਦੱਸੇ ਨੇ ਜਿਹੜੇ ਬਹੁਤ ਫਾਇਦੇਮੰਦ ਨੇ, ਉਹਨਾਂ ਨੂੰ ਅਸੀਂ ਲੈ ਸਕਦੇ ਹਾਂ। ਉਹ ਤੋਂ ਫਿਰ ਆ ਗਿਆ ਬਾਅਦ 'ਚ ਕਫ। ਹੁਣ ਕਫ ਦੇ ਵਿੱਚ ਵੀ ਬਹੁਤ ਪਰਹੇਜ਼ ਰੱਖਣ ਦੀ ਲੋੜ ਹੁੰਦੀ ਆ। ਕਫ ਤੋਂ ਭਾਵ ਹੁੰਦਾ, ਕਫ ਹੁੰਦਾ ਪਾਣੀ। ਕਫ ਨਾਲ ਕੀ ਕੀ ਹੁੰਦਾ, ਸਾਨੂੰ ਪਤਾ ਕਿਵੇਂ ਲੱਗਦਾ ਵੀ ਕਫ ਵਧੀ ਹੋਈ ਆ? ਦੇਖੋ, ਕਫ ਦੇ ਰੋਗ ਨੇ ਜਿਹੜੇ, ਕਫ ਦਾ ਸਥਾਨ ਆ, ਆਹ ਸਥਾਨ ਆ, ਗਲੇ 'ਚ ਵੀ, ਛਾਤੀ 'ਚ ਵੀ, ਹੈ ਨਾ। ਜਦੋਂ ਫਿਰ ਕਫ ਵਧੂਗੀ, ਤੁਹਾਨੂੰ ਬਲਗਮ ਹੋਊਗੀ, ਖਾਂਸੀ ਹੋਊਗੀ, ਗਲੇ ਦੇ ਰੋਗ ਹੋਣਗੇ, ਜ਼ੁਕਾਮ ਹੋਊਗਾ, ਰੈਸਪੀਰੇਟਰੀ ਸਿਸਟਮ ਆ ਜਿਹੜਾ ਸਾਡਾ ਉਹ ਪ੍ਰਭਾਵਿਤ ਹੋਊਗਾ। ਤਾਂ ਕਫ 'ਚ ਕੀ ਕਰਨਾ ਅਸੀਂ ਨੇ? ਥੋੜ੍ਹੀਆਂ ਜਿਹੀਆਂ ਗਰਮ ਚੀਜ਼ਾਂ ਖਾਣੀਆਂ ਸ਼ੁਰੂ ਕਰ ਦੇਣੀਆਂ ਨੇ, ਜਿਵੇਂ ਸੁੰਢ ਦਾ ਚੂਰਨ ਹੋ ਗਿਆ ਜਾਂ ਜਿਹੜੇ ਪਦਾਰਥ ਗਰਮ ਨੇ। ਹੁਣ ਗਰਮ 'ਚ ਹੁਣ ਇੱਥੇ ਜਿਵੇਂ ਆਪਾਂ ਨੇ ਪਹਿਲਾਂ ਬੰਦ ਕੀਤਾ ਵੀ ਨੌਨ ਵੈਜ ਬੰਦ ਕਰਨਾ ਜਾਂ ਮਸਾਲੇ ਯੁਕਤ, ਇਹ ਤੋਂ ਭਾਵ ਇਹ ਨਹੀਂ ਲੈ ਲੈਣਾ ਵੀ ਇੱਥੇ ਆਪਾਂ ਮਸਾਲੇ ਯੁਕਤ ਸ਼ੁਰੂ ਕਰ ਦਾਂਗੇ। ਗਰਮ ਕਾੜ੍ਹੇ ਹੋ ਗਏ, ਉੱਦਾਂ ਦੇ ਲੈ ਸਕਦੇ ਹਾਂ, ਮੁਲੱਠੀ ਯੁਕਤ ਕਾੜ੍ਹਾ ਲੈ ਸਕਦੇ ਹਾਂ, ਬਨਫਸ਼ਾਂ ਦਾ ਕਾੜ੍ਹਾ ਲੈ ਸਕਦੇ ਹਾਂ। ਇਹ ਚੀਜ਼ਾਂ ਇੱਧਰ ਆ ਗਈਆਂ। ਅਤੇ ਪਰਹੇਜ਼ ਕਿਹੜੀਆਂ ਚੀਜ਼ਾਂ ਦਾ? ਜਿਹੜੀਆਂ ਬਹੁਤ ਜ਼ਿਆਦਾ ਠੰਡੀਆਂ ਨੇ। ਇਹਦੇ 'ਚ ਦਹੀਂ ਵੀ ਬੰਦ ਕਰਨਾ ਪਊਗਾ ਸਾਨੂੰ ਫੇਰ, ਲੱਸੀ, ਕਿਉਂਕਿ ਉਹ ਠੰਡੀ ਵੀ ਆ, ਖੱਟੀ ਵੀ ਆ, ਖੱਟਾ ਵੀ ਇਹਦੇ 'ਚ ਖਰਾਬ ਕਰੂਗਾ। ਅਚਾਰ ਸਾਨੂੰ ਬੰਦ ਕਰਨੇ ਪੈਣਗੇ। ਠੰਡੀਆਂ ਚੀਜ਼ਾਂ ਜਿਵੇਂ ਕਈ ਲੋਕ ਠੰਡਾ ਦੁੱਧ ਪੀਂਦੇ ਨੇ, ਉਹ ਬੰਦ ਕਰਨਾ ਪਊਗਾ।
ਕਫ ਕਾਰਕ ਜਿੰਨੀਆਂ ਵੀ ਚੀਜ਼ਾਂ ਨੇ ਉਹ ਸਾਰੀਆਂ ਬੰਦ ਕਰਨੀਆਂ ਪੈਣਗੀਆਂ। ਕੇਲਾ ਇਹਦੇ ਵਿੱਚ ਬੰਦ ਕਰਨਾ ਪਊਗਾ ਸਾਨੂੰ। ਅੰਬ ਅੰਬ ਵੀ ਖੱਟਾ ਵੀ ਹੋ ਗਿਆ ਅਤੇ ਭਾਰੀ ਵੀ ਹੋ ਗਿਆ, ਉਹ ਕਫ ਨੂੰ ਫਿਰ ਡਿਸਟਰਬ ਕਰੂਗਾ। ਇੱਦਾਂ ਸਾਨੂੰ ਪਰਹੇਜ਼ ਰੱਖਣ ਦੀ ਲੋੜ ਹੁੰਦੀ ਆ। ਪਰ ਹੁਣ ਇੱਕ ਵੱਡਾ ਸਵਾਲ ਇੱਥੇ ਆਉਂਦਾ ਵੀ ਪਰਹੇਜ਼ ਰੱਖੇ ਕਿਉਂ ਨਹੀਂ ਜਾਂਦੇ? ਦੋਸਤੋ, ਪਰਹੇਜ਼ ਰੱਖਣਾ ਜਿਹੜਾ ਤਾਂ ਰੋਗੀ ਆ, ਫਰਜ਼ ਕਰ ਲਓ ਜਿਵੇਂ ਹੁਣ ਆਪਾਂ ਨੂੰ ਪਤਾ ਬਈ ਕੋਈ ਬੱਚਾ ਬਿਮਾਰ ਹੋ ਗਿਆ। ਆਮ ਮੈਂ ਦੇਖਦਾ ਮੇਰੇ ਕੋਲੇ ਮਰੀਜ਼ ਜਿਹੜੇ ਆਉਂਦੇ ਨੇ, ਉਹ ਕਹਿੰਦੇ ਨੇ ਵੈਦ ਜੀ ਅਸੀਂ ਜਿਹੜਾ ਤੁਸੀਂ ਪਰਹੇਜ਼ ਦੱਸਿਆ ਸੀ ਨਾ, ਉਹ ਚੀਜ਼ਾਂ ਅਸੀਂ ਘਰ 'ਚ ਹੀ ਨਹੀਂ ਲਿਆਉਂਦੇ। ਚਲੋ ਬੱਚੇ ਨੂੰ ਆਪਾਂ ਰੋਕ ਲੈਂਦੇ ਹਾਂ ਕਿਵੇਂ ਨਾ ਕਿਵੇਂ ਕਰਕੇ, ਘੂਰ ਕੇ ਜਾਂ ਹੋਰ, ਪਰ ਫਿਰ ਵੀ ਬੱਚੇ ਗਲਤੀ ਕਰਦੇ ਨੇ। ਇਹ ਸਭ ਤੋਂ ਵਧੀਆ ਤਰੀਕਾ ਵੀ ਉਹ ਚੀਜ਼ ਘਰ 'ਚ ਨਹੀਂ, ਭਾਵ ਜਿਹੜੇ ਦੂਜੇ ਮੈਂਬਰ ਨੇ ਜੋ ਵਾਕਈ ਰੋਗੀ ਨੂੰ ਠੀਕ ਕਰਨਾ ਚਾਹੁੰਦੇ ਨੇ, ਉਹਨਾਂ ਦਾ ਵੀ ਪਰਹੇਜ਼ ਉਸ ਚੀਜ਼ਾਂ ਦਾ ਰੱਖਣਾ ਪਊਗਾ। ਕਿਉਂਕਿ ਜਦੋਂ ਵੀ ਕੋਈ ਪਦਾਰਥ ਸਾਡੇ ਸਾਹਮਣੇ ਛਕਦਾ ਤਾਂ ਮੱਲੋ ਮੱਲੀ ਰੋਗੀ ਦਾ ਉਸ ਦਿਲ ਚੀਜ਼ ਨੂੰ ਦਿਲ ਵੱਧ ਕਰਦਾ ਜਿਹੜੀ ਉਹਨੂੰ ਅਸੀਂ ਨੇ ਬੰਦ ਕਰ ਦਿੱਤੀ ਹੋਈ ਆ। ਜਿਵੇਂ ਅਸੀਂ ਬੱਚਿਆਂ ਦਾ ਖਿਆਲ ਰੱਖਦੇ ਹਾਂ, ਉੱਦਾਂ ਸਾਨੂੰ ਵੱਡਿਆਂ ਬਾਰੇ ਵੀ ਸੋਚਣਾ ਚਾਹੀਦਾ ਜਾਂ ਬਜ਼ੁਰਗਾਂ ਬਾਰੇ ਵੀ ਸੋਚਣਾ ਚਾਹੀਦਾ। ਜਿਵੇਂ ਆਮ ਬਜ਼ੁਰਗਾਂ ਨੂੰ ਅਸੀਂ ਵਾਤ ਵਾਲੀਆਂ ਚੀਜ਼ਾਂ ਤਾਂ ਵੈਸੇ ਹੀ ਘੱਟ ਦੇਣੀਆਂ ਚਾਹੀਦੀਆਂ ਨੇ ਜਿਹੜੇ ਪੈਂਹਠ ਸੱਤਰ ਸਾਲ ਤੋਂ ਉੱਪਰ ਨੇ, ਤਾਂ ਉਹਨਾਂ ਦਾ ਪਰਹੇਜ਼ ਕਿਵੇਂ ਰਹੂਗਾ? ਕਈ ਵਾਰ ਆਮ ਇਹ ਕਹਿੰਦੇ ਨੇ ਲੋਕ ਆ ਕੇ ਮੇਰੇ ਕੋਲੇ ਦੱਸਦੇ ਨੇ ਰੋਗੀ ਵੀ ਵੈਦ ਜੀ ਤੁਸੀਂ ਪਰਹੇਜ਼ ਦੱਸਿਆ ਸੀ, ਪਰਹੇਜ਼ ਤਾਂ ਰੱਖਦੇ ਨਹੀਂ ਹੈਗੇ, ਕੀ ਕਰੀਏ? ਫਿਰ ਨਾਲੇ ਉਹਨਾਂ ਨੇ ਕਹਿ ਦੇਣਾ ਵੀ ਹੁਣ ਘਰ 'ਚ ਤਾਂ ਚੀਜ਼ਾਂ ਬਣਨੀਆਂ ਹੀ ਨੇ। ਨਹੀਂ ਯਾਰ, ਜਦੋਂ ਅਸੀਂ ਬੱਚਿਆਂ ਦਾ ਧਿਆਨ ਰੱਖ ਸਕਦੇ ਹਾਂ, ਬਜ਼ੁਰਗਾਂ ਦਾ ਨਹੀਂ ਰੱਖ ਸਕਦੇ, ਤਾਂ ਸਾਨੂੰ ਉਹ ਚੀਜ਼ਾਂ ਨੂੰ ਵਰਜਣਾ ਚਾਹੀਦਾ, ਘਰ 'ਚ ਬਣਾਉਣ ਤੋਂ, ਉਹਨਾਂ ਦੇ ਸਾਹਮਣੇ ਖਾਣ ਤੋਂ ਵਰਜਣਾ ਚਾਹੀਦਾ, ਰੁਕਣਾ ਚਾਹੀਦਾ ਸਾਨੂੰ। ਕਿਉਂਕਿ ਜਿਹੜਾ ਸਾਡਾ ਮਨ ਆ, ਇਹ ਖਾਣਿਆਂ ਨੂੰ ਦੇਖ ਕੇ, ਕਿਉਂਕਿ ਮਨ ਤਾਂ ਸਾਡਾ ਉੱਦਾਂ ਹੀ ਰਹਿੰਦਾ, ਮਨ ਦੀ ਅਵਸਥਾ ਉਹੀ ਰਹਿੰਦੀ ਹੈ ਹਮੇਸ਼ਾ। ਜੇ ਅਸੀਂ ਕਹੀਏ ਵੀ ਏਜ ਦੇ ਅਕੋਰਡਿੰਗ ਸਾਡਾ ਮਨ ਬਦਲ ਗਿਆ, ਮਨ ਹਮੇਸ਼ਾ, ਕਿਉਂਕਿ ਅਨਿੱਤਿਆ, ਜਨਮਾਂ ਜਨਮਾਂ ਤੋਂ ਚੱਲਿਆ ਆਉਂਦਾ ਮਨ। ਇਸ ਕਰਕੇ ਸਾਨੂੰ ਜਦੋਂ ਖਾਸ ਕਰਕੇ ਬਜ਼ੁਰਗਾਂ ਦੀ ਪਰਹੇਜ਼ ਦੀ ਗੱਲ ਆਉਂਦੀ ਆ, ਤਾਂ ਉਦੋਂ ਪੂਰੇ ਪਰਿਵਾਰ ਨੂੰ ਪੂਰੇ ਸਟ੍ਰਿਕਟਲੀ ਪਰਹੇਜ਼ ਉਹਨਾਂ ਚੀਜ਼ਾਂ ਦਾ ਰੱਖ ਲੈਣਾ ਚਾਹੀਦਾ। ਜੇ ਕਿਤੇ ਮਨ ਕਰਦਾ ਤਾਂ ਅਸੀਂ ਇੱਧਰ ਉੱਧਰ ਹੋ ਕੇ ਬਾਹਰ ਜਾ ਕੇ ਕੋਈ ਚੀਜ਼ ਖਾ ਸਕਦੇ ਹਾਂ। ਖਾਸ ਕਰਕੇ ਜਦੋਂ ਕੋਈ ਵੀ ਪਦਾਰਥ ਘਰ ਦੇ ਵਿੱਚ ਬਣਦਾ, ਜੇ ਅਸੀਂ ਉਹ ਤੋਂ ਰੋਕਾਂਗੇ ਬਜ਼ੁਰਗ ਨੂੰ, ਜਾਂ ਅਸੀਂ ਨਹੀਂ ਦੇਵਾਂਗੇ, ਜਾਂ ਉਹ ਮਨੋ ਮਨੀ ਕਹਿ ਵੀ ਦਊਗਾ ਵੀ ਮੇਰਾ ਮਨ ਨਹੀਂ ਕਰਦਾ, ਉਹ ਵੀ ਬਦ ਪਰਹੇਜ਼ੀ ਆ ਦੋਸਤੋ। ਬੜੀ ਦਿੱਕਤ ਆਉਂਦੀ ਆ, ਕਿਉਂਕਿ ਪਦਾਰਥ ਖਾਣ ਨੂੰ ਹਰ ਬੰਦੇ ਦਾ ਜਿਉਂਦੀ ਜਾਨ ਦਾ ਹਰੇਕ ਚੀਜ਼ ਨੂੰ ਮਨ ਕਰਦਾ। ਸੋ ਸਾਨੂੰ ਪਰਹੇਜ਼ ਦੇ ਵਿੱਚ ਇਹ ਚੀਜ਼ ਜਦੋਂ ਅਸੀਂ ਸਮਝ ਬਣਾ ਲਾਂਗੇ ਨਾ, ਤਾਂ ਤੁਸੀਂ ਦੇਖਿਓ ਤੰਦਰੁਸਤੀ ਸਾਡੇ ਨੇੜੇ ਹੀ ਖੜ੍ਹੀ ਹੁੰਦੀ ਆ, ਬਸ ਅਸੀਂ ਪਿੱਠ ਘੁਮਾਉਣੀ ਹੁੰਦੀ ਆ ਉੱਧਰ ਨੂੰ। ਜਿਵੇਂ ਅਸੀਂ ਧੁੱਪ ਸੇਕਣੀ ਹੈ ਨਾ, ਜੇ ਤਾਂ ਅਸੀਂ ਸੂਰਜ ਵੱਲ ਨੂੰ ਪਿੱਠ ਕਰ ਲਈਏ, ਵੈਸੇ ਤਾਂ ਪਿੱਠ ਕਰਕੇ ਦੇਖ ਸੇਕਣੀ ਚਾਹੀਦੀ ਹੈ ਧੁੱਪ, ਪਰ ਸਾਨੂੰ ਪਤਾ ਨਹੀਂ ਲੱਗਦਾ ਕਿ ਜਦੋਂ ਅਸੀਂ ਸੂਰਜ ਵੱਲ ਨੂੰ ਮੂੰਹ ਕਰਦੇ ਹਾਂ ਫਿਰ ਦਰਸ਼ਨ ਹੁੰਦੇ ਨੇ ਨਾ ਸੂਰਜ ਦੇ। ਇੱਦਾਂ ਹੀ ਇਲਾਜ ਵੀ ਆ, ਜਦੋਂ ਅਸੀਂ ਉਹਨਾਂ ਨੂੰ ਐਰਰ ਨੂੰ ਕੱਢ ਕੇ ਸਟ੍ਰੇਟ ਫਾਰਵਰਡ ਮਾਈਂਡ ਨੂੰ ਇੱਥੋਂ ਕਮਾਂਡ ਦੇ ਦਿੰਦੇ ਹਾਂ ਵੀ ਯਾਰ ਹੁਣ ਇੱਦਾਂ ਕਰਨਾ, ਤਾਂ ਤੁਸੀਂ ਦੇਖਿਓ ਦਿਨਾਂ ਦੇ ਵਿੱਚ ਔਸ਼ਧੀ ਵੀ ਕੰਮ ਕਰਨਾ ਸ਼ੁਰੂ ਕਰ ਦਿੰਦੀ ਆ।
ਕਿਉਂਕਿ ਅਸੀਂ ਇੱਥੋਂ ਤਕੜੇ ਹੋ ਗਏ, ਮਨ ਨੂੰ ਕਮਾਂਡ ਦੇਤੀ, ਬਸ ਗੱਲ ਓਨੀ ਓ ਆ, ਬਸ ਇੱਥੇ ਹੀ ਖੜਾ ਕੰਮ। ਜਦੋਂ ਤੁਸੀਂ ਸਮਝ ਗਏ, ਤੁਹਾਨੂੰ ਆਪ ਵੀ ਪਰਹੇਜ਼ ਰੱਖਣ 'ਚ ਸੁਵਿਧਾ ਹੋ ਜਾਊਗੀ ਤੇ ਤੁਸੀਂ ਦੇਖੋਗੇ ਜਿਹੜਾ ਕੰਮ ਛੇ ਮਹੀਨੇ 'ਚ ਹੋਣਾ ਉਹ ਦੋ ਤਿੰਨ ਮਹੀਨੇ 'ਚ ਹੋ ਜਾਊਗਾ, ਕਿਉਂਕਿ ਪਰਹੇਜ਼ ਬੜਾ ਜ਼ਰੂਰੀ ਅੰਗ ਆ ਆਯੁਰਵੇਦ ਦਾ। ਸੋ ਦੋਸਤੋ, ਇੰਨੀਆਂ ਕੁ ਬੇਨਤੀਆਂ ਸੀਗੀਆਂ, ਇਹਨਾਂ ਨੂੰ ਕਬੂਲ ਕਰਿਓ। ਆਪਾਂ ਆਯੁਰਵੇਦ ਨਾਲ ਜੁੜ ਜਾਈਏ, ਦਿਲੋਂ ਜੁੜ ਜਾਈਏ, ਕਿਉਂਕਿ ਦੇਖੋ ਇਹ ਸੰਸਾਰ ਦੇ ਵਿੱਚ ਅਸੀਂ ਨੇ ਜਦੋਂ ਵੀ ਸਰਵਾਈਵ ਕਰਨਾ ਜਾਂ ਜ਼ਿੰਦਗੀ ਸਾਡੀ ਜਿੰਨੀ ਕੁ ਵੀ ਮਹਾਰਾਜ ਨੇ ਲਿਖੀ ਆ ਉਹ ਤਾਂ ਮਹਾਰਾਜ ਦੇ ਹੱਥ ਆ, ਪਰ ਸੁੱਖ ਆਯੂ ਦੱਸੀ ਆ ਇੱਕ ਆਯੁਰਵੇਦ ਨੇ। ਉਹ ਸੁੱਖ ਆਯੂ ਤਾਂ ਹੀ ਹੋਊਗੀ ਜੇ ਅਸੀਂ ਥੋੜ੍ਹਾ ਜੀਭ 'ਤੇ ਕੰਟਰੋਲ ਰੱਖਾਂਗੇ, ਐਲੋਪੈਥਿਕ ਔਸ਼ਧੀਆਂ ਤੋਂ ਬਚਾਂਗੇ। ਇੱਕ ਇੱਕ ਗੋਲੀ ਦਾ ਹਜ਼ਾਰਾਂ ਲੱਖਾਂ ਦੁਸ਼ਪ੍ਰਭਾਵ ਨੇ ਜਿਹੜੀਆਂ ਅੰਗਰੇਜ਼ੀ ਦਵਾਈਆਂ ਨੇ, ਉਹ ਸਭ ਨੂੰ ਪਤਾ ਹੀ ਆ। ਇੱਕ ਦਵਾਈ ਸ਼ੁਰੂ ਹੁੰਦੀ ਆ ਬੀ ਪੀ ਦੀ, ਉਹ ਤੋਂ ਬਾਅਦ ਸ਼ੂਗਰ ਦੀ ਨਾਲ ਲੱਗਣੀ ਓ ਲੱਗਣੀ ਆ ਛੇ ਮਹੀਨੇ ਸਾਲ ਬਾਅਦ, ਜਾਂ ਖੂਨ ਪਤਲੇ ਵਾਲੀ ਤੁਹਾਨੂੰ ਲੱਗਣੀ ਓ ਲੱਗਣੀ ਆ, ਚਾਹੇ ਤੁਸੀਂ ਕੁਛ ਕਰ ਲਓ। ਜਦੋਂ ਇੱਕ ਵਾਰ ਉਹ ਲੱਗ ਗਈ, ਤੁਸੀਂ ਡਾਕਟਰ ਨੂੰ ਕਦੇ ਪੁੱਛਿਓ ਵੀ ਡਾਕਟਰ ਸਾਹਿਬ ਆਹ ਗੋਲੀ ਮੈਂ ਖਾ ਤਾਂ ਲੈਂਦਾ ਵੀ ਮੇਰਾ ਹੁਣ ਖੂਨ ਪਤਲਾ ਹੋ ਗਿਆ, ਮੈਂ ਬੰਦ ਕਰਦਾ। ਕਈ ਡਾਕਟਰ ਤਾਂ ਇੱਦਾਂ ਦੇ ਨੇ, ਕਹੇ ਘੂਰ ਕੇ ਪੈਂਦੇ ਨੇ ਵੀ ਯਾਰ ਮਰਜ਼ੀ ਕਰੋ ਆਪਣੀ, ਜਾਂ ਤੁਸੀਂ ਫਿਰ ਸਾਡੇ ਕੋਲ ਕਾਹਦੇ ਵਾਸਤੇ ਆਉਣਾ, ਕਿਉਂਕਿ ਉਹਨਾਂ ਨੂੰ ਦੱਸਿਆ ਹੀ ਉੱਦਾਂ ਗਿਆ ਵੀ ਇਹ ਗੋਲੀ ਜਿੰਨੇ ਦਿਨ ਖਾਵਾਂਗੇ ਉਨੇ ਦਿਨ ਖੂਨ ਪਤਲਾ ਰਹੂਗਾ। ਸੋ ਇੱਦਾਂ ਕਰਕੇ ਜਦੋਂ ਅਸੀਂ ਪਰਹੇਜ਼ ਨਾਲ ਬਚ ਸਕਦੇ ਹਾਂ ਤਾਂ ਸਾਨੂੰ ਆਯੁਰਵੇਦ ਨਾਲ ਜੁੜ ਜਾਣਾ ਚਾਹੀਦਾ। ਕਿਉਂ ਨਹੀਂ ਜੁੜਨਾ ਚਾਹੀਦਾ? ਕਿਉਂਕਿ ਜਦੋਂ ਸਾਨੂੰ ਜਿਹੜੀ ਚੀਜ਼ ਆਰਾਮ ਦਿੰਦੀ ਹੈ ਤਾਂ ਕਿਉਂ ਨਾ ਜੁੜੀਏ ਅਸੀਂ, ਕਿਉਂ ਨਾ ਉਸ ਵਿਧੀ ਨੂੰ ਅਪਣਾ ਲਈਏ ਜਿਹੜੀ ਸਾਡੇ ਵਿਗਿਆਨੀਆਂ ਨੇ ਹਜ਼ਾਰਾਂ ਸਾਲ ਪਹਿਲਾਂ ਲਿਖ ਕੇ ਰੱਖ ਗਏ। ਮੈਂ ਤਾਂ ਕਈ ਵਾਰੀ ਮੈਂ ਹਰ ਵੀਡੀਓ 'ਚ ਕਹਿਣਾ ਵੀ ਮੇਰਾ ਵਾਕਈ ਸਿਰ ਝੁਕਦਾ ਵੀ ਯਾਰ ਐਸੀ ਐਸੀ ਕਲਾ ਸਾਨੂੰ ਦੇ ਗਏ ਉਹ ਜੀਣ ਦੀ। ਸੋ ਆਪਾਂ ਆਯੁਰਵੇਦ ਨਾਲ ਜੁੜੀਏ, ਇੰਨੀਆਂ ਬੇਨਤੀਆਂ ਕਬੂਲ ਕਰੋ। ਧੰਨਵਾਦ।
ਵਿਸ਼ਵ ਪ੍ਰਸਿੱਧ Vaid Shiv Kumar ਸੂਦ, ਸਾਨੀਪੁਰ ਰੋਡ, ਸਰਹਿੰਦ। ਵਧੇਰੇ ਜਾਣਕਾਰੀ ਲਈ ਕਾਲ ਕਰੋ ਨੜਿੰਨਵੇਂ ਇੱਕ ਸੌ ਚੁਰੰਜਾ ਅੱਸੀ ਅੱਠ ਸੌ ਸਤੱਤਰ, nine nine one five four eight zero eight seven seven.